ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਜੀ ਅੱਜ ਅਸੀਂ ਤੁਹਾਡੇ ਵਾਸਤੇ ਲੁਧਿਆਣੇ ਦਾ ਬਹੁਤ ਹੀ ਸਸਤਾ ਬਾਜ਼ਾਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਹ ਹੈ ਜੀ ਲੁਧਿਆਣੇ ਦੀ ਘੰਟਾ ਘਰ ਮਾਰਕੀਟ। ਹਾਂਜੀ, ਤੇ ਜਿਹੜੇ ਆ ਤੁਸੀਂ ਇੱਥੇ ਬੱਚਿਆਂ ਦੇ ਕੱਪੜੇ ਦੇਖ ਰਹੇ ਹੋ, ਮਤਲਬ ਇਦਾਂ ਦੇ ਰੈਡੀਮੇਡ ਡਰੈਸਿਸ ਦੇਖ ਰਹੇ ਹੋ, ਇਹ ਬਸ ਜਸਟ ਘੰਟਾ ਘਰ ਦੇ ਨਾਲ ਹੀ ਸ਼ਾਪਸ ਨੇ। ਤੇ ਆ ਬੱਚਿਆਂ ਦੇ ਨਿੱਕਰ ਸੂਟ ਗਰਮੀਆਂ ਵਾਲੇ ਕਾਟਨ ਦੇ, ਇਹ ਸਿਰਫ ਉਰੇ 150-150 ਰੁਪਏ ਦੇ ਲੱਗੇ ਹੋਏ ਨੇ। ਮਤਲਬ 1 ਸਾਲ ਤੋਂ ਲੈ ਕੇ 5 ਸਾਲ ਦੇ ਬੱਚੇ ਤੱਕ ਆਰਾਮ ਨਾਲ ਇਹਨਾਂ ਵਿੱਚ ਸਾਈਜ਼ ਮਿਲ ਜਾਣਗੇ। ਤੇ ਸਟੱਫ ਕਾਫੀ ਜ਼ਿਆਦਾ ਅੱਛਾ ਹੈ, ਵਧੀਆ ਹੈ। ਤੇ 150 ਰੁਪਏ ਦਾ ਨਿੱਕਰ ਸੂਟ ਹੈ, ਇਸ ਤਰ੍ਹਾਂ ਮਤਲਬ ਬਟਨ ਲੱਗੇ ਹੋਏ ਨੇ ਤੇ ਕੱਪੜਾ ਕਾਟਨ ਦਾ ਹੈ। ਕੱਪੜਾ ਕਾਫੀ ਵਧੀਆ ਹੈ, ਬੱਚਿਆਂ ਨੂੰ ਕਾਫੀ ਕੰਫਰਟ ਰਹੇਗਾ ਇਹਦੇ ਵਿੱਚ। ਤਾਂ ਇਹਦੇ ਵਿੱਚ ਕਾਫੀ ਇਦਾਂ ਦੇ ਡਿਜ਼ਾਈਨ ਸੀਗੇ। ਔਰ ਘੰਟਾ ਘਰ ਮਾਰਕੀਟ ਲੁਧਿਆਣੇ ਦੀ ਸਭ ਤੋਂ ਸਸਤੀ ਮਾਰਕੀਟ ਹੈ। ਤੇ ਆ ਇਦਾਂ ਕੁੜੀਆਂ ਦੀਆਂ ਫਰੋਕ ਸੀਗੀਆਂ, ਇਹ ਵੀ ਇੱਥੇ 150-150 ਰੁਪਏ ਦੀਆਂ ਲੱਗੀਆਂ ਹੋਈਆਂ ਨੇ। ਕਾਟਨ ਦਾ ਸਟੱਫ ਹੈ, ਕਾਫੀ ਅੱਛੀ ਕੁਆਲਿਟੀ ਹੈ ਔਰ ਕਲਰ ਆਪਸ਼ਨਸ ਕਾਫੀ ਜ਼ਿਆਦਾ ਹੈ ਇਹਨਾਂ ਕੋਲ। ਤਾਂ ਜੀ ਇਹ ਜਿਹੜੀ ਮਾਰਕੀਟ ਹੈ, ਉੱਪਰ ਦੇਖੋ ਤੁਸੀਂ ਦੇਖ ਰਹੇ ਹੋ ਘੰਟਾ ਘਰ ਵਾਲਾ ਪੁਲ ਤੇ ਸਾਹਮਣੇ ਹੈ ਜੀ ਬਿਲਕੁਲ ਘੰਟਾ ਘਰ। ਬਸ ਉਸ ਦੇ ਨਾਲ ਹੀ ਆ, ਚੌੜੇ ਬਾਜ਼ਾਰ ਦੇ ਨਾਲ ਹੀ ਇਹ ਵਾਲੀਆਂ ਦੁਕਾਨਾਂ ਸਟਾਰਟ ਹੋ ਜਾਂਦੀਆਂ। ਅੱਜ ਅਸੀਂ ਚੌੜੇ ਬਾਜ਼ਾਰ ਨਹੀਂ ਜਾਵਾਂਗੇ, ਅੱਜ ਤੁਹਾਨੂੰ ਇੱਦਾਂ ਅਸੀਂ ਫਿਰ ਰੋਡ ਰੋਡ ਜਾ ਕੇ ਘੰਟਾ ਘਰ ਦੀ ਮਾਰਕੀਟ ਹੀ ਦੱਸਾਂਗੇ। ਤੇ ਕਾਫੀ ਮਤਲਬ ਸਸਤਾ ਸਮਾਨ ਹੈ ਇੱਥੇ ਜੀ। ਸੇਲਾਂ ਇੱਥੇ ਹਰ ਦਿਨ ਲੱਗੀਆਂ ਰਹਿੰਦੀਆਂ ਨੇ। ਆ ਦੇਖੋ, ਘੜੀਆਂ ਇੱਥੇ ਹੋਈਆਂ 100-100 ਰੁਪਏ ਦੀਆਂ, ਇੱਥੇ ਆ ਵਾਚ ਸਟਾਰਟ ਹੋ ਜਾਂਦੀ। ਤਾਂ ਫਿਰ ਮਤਲਬ ਕਾਫੀ ਇੱਥੇ ਲੱਗੀ ਫੱਬੀ ਲਗਾਉਂਦੇ ਨੇ। ਅਗਰ ਤੁਸੀਂ ਘੱਟ ਕਰਾਉਣਾ ਚਾਹੋ ਤਾਂ ਉਹ ਵੀ ਇੱਥੇ ਹੋ ਜਾਂਦਾ ਹੈ। ਅਗਰ ਫਿਕਸ ਦੁਕਾਨ ਹੈ ਫਿਰ ਤਾਂ ਚਲੋ ਨਹੀਂ ਹੋਵੇਗਾ, ਤੇ ਅਗਰ ਘੱਟ ਕਰਵਾਉਣਾ ਚਾਹੋ ਤਾਂ ਤੁਸੀਂ ਇੱਥੇ ਕਰਵਾ ਸਕਦੇ ਹੋ। ਆ ਜਿਵੇਂ ਮੋਬਾਈਲ ਦੇ ਕਵਰ ਹੋਏ, ਆ ਇੱਦਾਂ ਘੜੀਆਂ ਹੋਈਆਂ, ਇਹ ਮਤਲਬ ਕਾਫੀ ਇੱਥੇ ਬਹੁਤ ਵਿਕਦੀਆਂ ਨੇ ਇੱਦਾਂ ਦਾ ਸਮਾਨ ਇੱਥੇ। ਤਾਂ ਜੀ ਆ ਇੱਥੇ ਜੈਂਟਸ ਸ਼ਰਟਾਂ ਹੋਈਆਂ, ਆਹ ਦੇਖੋ ਇੱਥੇ ਆ ਟਾਵਲ ਹੋਏ 100-100 ਰੁਪਏ ਦੇ, ਇੱਥੇ ਤੌਲੀਏ ਲੱਗੇ ਹੋਏ ਨੇ। ਤੇ ਆ ਦੁਪੱਟੇ ਹੋਏ, ਸਭ ਇੱਥੇ 100-100 ਰੁਪਏ ਨੂੰ ਲੱਗੇ ਹੋਏ ਨੇ। ਇੱਥੇ ਕਾਫੀ ਤੁਹਾਨੂੰ ਮਤਲਬ ਆ ਜੁੱਤੀਆਂ ਹੋਈਆਂ, ਮਨਿਆਰੀ ਦਾ ਸਮਾਨ ਹੋਇਆ, ਕੱਪੜਾ ਹੋਇਆ, ਕੁਝ ਵੀ ਹੋਇਆ, ਤੁਹਾਨੂੰ ਇੱਥੇ ਬਹੁਤ ਆਸਾਨੀ ਨਾਲ ਮਿਲ ਜਾਵੇਗਾ ਜੀ। ਤੇ ਉਹ ਬਿਲਕੁਲ ਸਾਹਮਣੇ ਲੋਟਰੀ ਟਿਕਟ ਹੁੰਦੀ ਨਾ ਜਿਹੜੀ, ਉਹਦਾ ਇੱਕ ਤਰ੍ਹਾਂ ਨਾਲ ਬਾਜ਼ਾਰ ਹੈ ਜੀ। ਇੱਥੇ ਤੁਸੀਂ ਜਿਵੇਂ ਹੁਣ ਵਿਸਾਖੀ ਬੰਪਰ ਚੱਲ ਰਿਹਾ ਏ, ਤਾਂ ਇੱਥੇ ਤੁਸੀਂ ਆਰਾਮ ਨਾਲ ਆ ਕੇ ਟਿਕਟ ਲੈ ਕੇ ਜਾ ਸਕਦੇ ਹੋ ਜੀ। ਲੁਧਿਆਣੇ ਦਾ ਬਹੁਤ ਪੁਰਾਣਾ ਬਾਜ਼ਾਰ ਹੈ ਲੋਟਰੀ ਵਾਲਾ ਬਾਜ਼ਾਰ, ਬਿਲਕੁਲ ਘੰਟਾ ਘਰ ਦੇ ਨਾਲ ਹੀ ਹੈ ਜੀ। ਤਾਂ ਇੱਥੇ ਲੋਟਰੀਆਂ ਦੇ ਟਿਕਟ ਲੋਕ ਖਰੀਦਦੇ ਨੇ ਤੇ ਕਾਫੀਆਂ ਨੂੰ ਨਿਕਲਦੀਆਂ ਵੀ ਨੇ। ਦਿਲਜੀਤ ਦੋਸਾਂਝ ਨੇ ਵੀ ਇੱਥੇ ਕਦੀ ਲੋਟਰੀ ਦੀ ਟਿਕਟ ਖਰੀਦੀ ਸੀਗੀ। ਤਾਂ ਦੇਖੋ ਜੀ, ਆ ਬੈਗ ਵੀ ਬਹੁਤ ਈਜ਼ੀਲੀ ਤੁਹਾਨੂੰ ਇੱਥੇ ਮਤਲਬ 50 ਰੁਪਏ ਤੋਂ ਉੱਪਰ 100 ਰੁਪਏ ਦੀ ਰੇਂਜ ਵਿੱਚ ਇਸ ਤਰ੍ਹਾਂ ਮਿਲ ਜਾਣਗੇ ਜੀ। ਤਾਂ ਸਾਰੀ ਮਾਰਕੀਟ ਬਹੁਤ ਜ਼ਿਆਦਾ ਸਸਤੀ ਹੈ। ਵੀਡੀਓ ਵਿੱਚ ਬਣੇ ਰਹੋ ਤੁਸੀਂ, ਵੀਡੀਓ ਨੂੰ ਸਕਿਪ ਨਾ ਕਰਿਓ। ਤਾਂ ਦੇਖੋ ਜੀ, ਆ ਲੋਟਰੀ ਵਾਲੇ ਬਾਜ਼ਾਰ ਹੈ, ਕਾਫੀ ਅੱਗੇ ਤੱਕ ਦੁਕਾਨਾਂ ਹੈ ਇਹਨਾਂ ਦੀਆਂ। ਤਾਂ ਇੱਥੇ ਆ ਇਹਨਾਂ ਨੇ 150 ਰੁਪਏ, 200 ਰੁਪਏ ਇਸ ਤਰ੍ਹਾਂ ਫਿਕਸ ਪ੍ਰਾਈਜ਼ ਜਿਵੇਂ ਸੇਲ ਹੁੰਦੀ ਨਾ, ਉਹ ਇੱਥੇ ਲਗਾਏ ਹੋਏ ਨੇ। ਆ 100-100 ਰੁਪਏ ਦਾ ਜਿਵੇਂ ਤੌਲੀਏ ਹੋਏ, ਪੈਂਟਾਂ ਹੋਈਆਂ, ਸ਼ਰਟਾਂ ਹੋਈਆਂ, ਟੀ ਸ਼ਰਟਾਂ ਹੋਈਆਂ, ਇੱਦਾਂ ਤੁਹਾਨੂੰ ਇੱਥੇ ਈਜ਼ੀਲੀ ਮਿਲ ਜਾਣਗੀਆਂ ਜੀ। ਤਾਂ ਦੇਖੋ ਜੀ, ਇੱਥੇ ਤੌਲੀਏ ਦੀ ਆ ਇੱਦਾਂ ਕਾਟਨ ਦੇ ਦੁਪੱਟਿਆਂ ਦੀ ਬਹੁਤ ਜ਼ਿਆਦਾ ਵੈਰਾਈਟੀ ਹੈ। ਤੇ ਇੱਦਾਂ ਤੁਸੀਂ ਸਿੱਧੇ ਅੱਗੇ ਅੱਗੇ ਰੋਡ ਤੇ ਜਾਈ ਜਾਓਗੇ, ਬਸ ਇਸ ਦੇ ਨਾਲ ਹੀ ਰੇਲਵੇ ਸਟੇਸ਼ਨ ਆ ਜਾਂਦਾ, ਜਸਟ 1 ਮਿੰਟ ਦੀ ਦੂਰੀ ਤੇ। ਤਾਂ ਜੀ ਆਹ ਦੇਖੋ, ਇੱਥੇ ਕੋਟਨ ਦੀਆਂ ਸ਼ਰਟਾਂ ਹੋਈਆਂ ਤੇ ਆ ਬਾਬਾ ਜੀ ਨੇ ਵੀ ਆਪਣਾ ਕਾਫੀ ਸਮਾਨ ਇੱਥੇ ਰੱਖਿਆ ਹੋਇਆ ਹੈ। ਮਤਲਬ ਇੱਦਾਂ ਛੋਟੀਆਂ ਛੋਟੀਆਂ ਰੇਹੜੀਆਂ ਫੜੀਆਂ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੀਆਂ ਜੀ। ਇੱਥੇ ਕਾਫੀ ਜ਼ਿਆਦਾ ਮਤਲਬ ਸਸਤੀ ਮਾਰਕੀਟ ਹੈ। ਕਹਿਣ ਤੋਂ ਭਾਵ ਕਿ ਤੁਹਾਨੂੰ ਇਵੇਂ ਆ ਇੱਕ ਚੌੜਾ ਬਾਜ਼ਾਰ ਹੋਇਆ ਤੇ ਜੀ ਇੱਕ ਆ ਘੰਟਾ ਘਰ ਮਾਰਕੀਟ, ਇਹ ਦੋ ਅਲੱਗ-ਅਲੱਗ ਬਾਜ਼ਾਰ ਨੇ ਤੇ ਲੁਧਿਆਣੇ ਦੇ ਸਭ ਤੋਂ ਪੁਰਾਣੇ ਬਾਜ਼ਾਰ ਇਹੀ ਹੈ। ਆ ਜਿਵੇਂ ਤੁਸੀਂ ਟੀ-ਸ਼ਰਟਾਂ ਦੇਖ ਰਹੇ ਹੋ, ਆ ਪੈਂਟਾਂ ਇੱਥੇ 250-250 ਰੁਪਏ ਦੀਆਂ ਲੱਗੀਆਂ ਹੋਈਆਂ ਨੇ, ਜੈਂਟਸ ਪੈਂਟਾਂ। ਆ ਬਾਬਾ ਜੀ ਨੇ ਵੀ ਆਪਣਾ ਸਮਾਨ ਕਾਫੀ ਰੱਖਿਆ ਹੋਇਆ ਏ। ਤਾਂ ਦੇਖੋ ਜੀ, ਇੱਦਾਂ ਬੱਚਿਆਂ ਦੇ ਗਰਮੀਆਂ ਵਾਲੇ ਕੱਪੜੇ ਕਾਫੀ, ਮਤਲਬ ਇੱਦਾਂ ਦੀ ਕਲੈਕਸ਼ਨ ਸਾਰੀ ਤੁਹਾਨੂੰ ਇੱਥੇ ਮਿਲ ਜਾਵੇਗੀ ਜੀ। ਤਾਂ ਦੇਖੋ ਲੋਅਰਾਂ ਹੋਈਆਂ, ਲੋਅਰਾਂ ਇੱਥੇ 100-100 ਰੁਪਏ ਤੋਂ Start ਹੋ ਜਾਂਦੀ ਆ, 100 ਰੁਪਏ, 150 ਰੁਪਏ, 200 ਰੁਪਏ, ਇਸ ਤਰ੍ਹਾਂ। ਤੇ ਇਹ ਸਾਰੀ ਮਿਕਸ ਮਾਰਕੀਟ ਹੋਵੇਗੀ ਜੀ। ਇੱਥੇ ਤੁਹਾਨੂੰ ਕੱਪੜਾ, ਜੁੱਤੀਆਂ, ਆ ਸੂਟ ਕੇਸ, ਆਪਣਾ ਇਸ ਤਰ੍ਹਾਂ ਦਾ ਸਮਾਨ ਕਾਫੀ ਮਿਲ ਜਾਵੇਗਾ ਜੀ। ਆ ਦੇਖੋ ਇੱਦਾਂ ਮਤਲਬ ਪੈਂਟਾਂ, ਲੋਅਰਾਂ ਤਾਂ ਇੱਥੇ ਬਹੁਤ ਹੀ ਜ਼ਿਆਦਾ ਨੇ, ਹੱਦ ਤੋਂ ਵੱਧ। ਆ ਇੱਥੇ ਜੁੱਤੀਆਂ ਦੀ ਦੁਕਾਨ ਹੈ, ਬਾਹਰ ਇੱਦਾਂ ਬੂਟ ਵਗੈਰਾ ਲਗਾਏ ਹੋਏ ਨੇ। ਤਾਂ ਮਤਲਬ ਬਹੁਤ ਜ਼ਿਆਦਾ ਸਸਤਾ ਸਮਾਨ ਹੈ ਜੀ ਇਹਨਾਂ ਕੋਲ। ਤਾਂ ਦੇਖੋ ਜੀ, ਇੱਦਾਂ ਨਾ ਇੱਥੇ ਆਵਾਜ਼ਾਂ ਮਾਰ ਮਾਰ ਕੇ ਬੁਲਾਉਂਦੇ ਹੁੰਦੇ ਜੀ, ਸਾਡੀ ਦੁਕਾਨ ਤੋਂ ਲਵੋ ਸਮਾਨ, ਸਾਡੀ ਦੁਕਾਨ ਤੋਂ ਲਵੋ, ਇਸ ਤਰ੍ਹਾਂ। ਅਗਰ ਤੁਸੀਂ ਇਹਨਾਂ ਨਾਲ ਘੱਟ ਵੱਧ ਕਰਨਾ ਚਾਹੋ ਤਾਂ ਉਹ ਵੀ ਇੱਥੇ ਈਜ਼ੀਲੀ ਹੋ ਜਾਂਦਾ ਹੈ, ਕਿਉਂਕਿ ਇਹਨਾਂ ਨੇ ਰੇਟ ਕਾਫੀ ਥੋੜ੍ਹਾ ਜਿਹਾ ਵਧਾ ਚੜ੍ਹਾ ਕੇ ਹੀ ਰੱਖੇ ਹੁੰਦੇ। ਤਾਂ ਅਗਰ ਤੁਹਾਨੂੰ ਬਾਰਗਨਿੰਗ ਕਰਨੀ ਆਉਂਦੀ ਆ ਤਾਂ ਇੱਥੇ ਉਹ ਵੀ ਰੇਟ ਹੋ ਜਾਂਦਾ ਆ। ਜਿਵੇਂ ਰਿੰਗ ਲਾਈਟਸ ਹੋਈ ਆ, ਬੋਤਲਾਂ ਹੋਈਆਂ, ਵਾਟਰ ਬੋਟਲਸ, ਇਸ ਤਰ੍ਹਾਂ ਮਤਲਬ ਕਾਫੀ ਸਮਾਨ ਆ। ਇੱਦਾਂ ਦੀਆਂ ਰੇਹੜੀਆਂ ਫੜੀਆਂ ਤੁਹਾਨੂੰ ਆਮ ਹੀ ਇੱਦਾਂ ਚਲਦੀਆਂ ਫਿਰਦੀਆਂ ਦੇਖਣ ਨੂੰ ਮਿਲ ਜਾਣਗੀਆਂ। ਤਾਂ ਉਹ ਸਾਹਮਣੇ ਬਿਲਕੁਲ ਇਹ ਬਿਜਲੀ ਵਾਲੀ ਮਾਰਕੀਟ ਹੈ। ਇੱਥੇ ਤੁਹਾਨੂੰ ਬਿਜਲੀ ਦਾ ਸਮਾਨ ਕਾਫੀ ਸਸਤਾ ਮਿਲ ਜਾਵੇਗਾ। ਜਿਵੇਂ ਮੰਨ ਲਓ ਕਿਸੇ ਨੇ ਸਪੀਕਰ ਲੈਣਾ, ਇਲੈਕਟ੍ਰੋਨਿਕ ਸਮਾਨ ਲੈਣਾ ਕੋਈ ਵੀ, ਉਹ ਤੁਹਾਨੂੰ ਇੱਥੇ ਲੁਧਿਆਣੇ ਦੀ ਘੰਟਾ ਘਰ ਮਾਰਕੀਟ ਵਿੱਚ ਬਹੁਤ ਈਜ਼ੀਲੀ ਮਿਲ ਜਾਵੇਗਾ। ਉੱਪਰ ਹੈ ਜੀ ਘੰਟਾ ਘਰ ਦਾ ਪੁਲ ਤੇ ਨੀਚੇ ਦੋਨੋਂ ਪਾਸੇ ਇੱਦਾਂ ਦੁਕਾਨਾਂ ਏ, ਬਾਜ਼ਾਰ ਨੇ ਲੱਗੇ ਹੋਏ। ਤਾਂ ਫਿਰ ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਹੀ ਇਹ ਵਾਲੀਆਂ ਦੁਕਾਨਾਂ, ਕਿਤੇ ਜਾਣ ਦੀ ਇੱਦਾਂ ਲੋੜ ਨਹੀਂ ਹੈਗੀ। ਤੇ ਬੱਸ ਸਟੈਂਡ ਤੋਂ ਵੀ ਜਸਟ 20-20 ਰੁਪਏ ਲੱਗਦੇ ਇੱਧਰ ਨੂੰ ਆਉਣ ਵਾਸਤੇ। ਅਗਰ ਤੁਸੀਂ ਸਮਾਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਲੈ ਸਕਦੇ ਹੋ ਜੀ। ਤਾਂ ਦੇਖੋ ਜੀ, ਆਹ ਸ਼ਰਟਾਂ ਹੋਈਆਂ ਆ, ਹਾਂ ਤਰਪਾਲਾਂ ਹੋਈਆਂ। ਜਿਵੇਂ ਮੰਨ ਲਓ ਖੇਤਾਂ ਵਿੱਚ ਕਿਸਾਨਾਂ ਨੇ ਕੰਮ ਕਰਨਾ, ਅਗਰ ਤੁਹਾਨੂੰ ਮੋਟੀਆਂ ਤਰਪਾਲਾਂ ਦੀ ਲੋੜ ਹੈ, ਇੱਦਾਂ ਥੱਲੇ ਵਿਛਾ ਕੇ ਉਹ ਕਰਦੇ ਹੁੰਦੇ ਨਾ, ਆ ਕਾਫੀ ਇੱਥੇ ਤੁਹਾਨੂੰ ਇੱਦਾਂ ਦੀਆਂ ਤਰਪਾਲਾਂ ਦੀਆਂ ਦੁਕਾਨਾਂ ਮਿਲ ਜਾਣਗੀਆਂ ਤੇ ਕੁਆਲਿਟੀ ਵਾਈਜ਼ ਕਾਫੀ ਵਧੀਆ। ਇਹ ਬਹੁਤ ਪੁਰਾਣੀਆਂ ਦੁਕਾਨਾਂ ਹੈ ਜੀ ਲੁਧਿਆਣੇ 'ਚ। ਇਹ ਜਦੋਂ ਦਾ ਲੁਧਿਆਣਾ ਬਣਿਆ ਹੋਵੇਗਾ ਉਸ ਟਾਈਮ ਦੀਆਂ ਆ ਇੱਦਾਂ ਦੀਆਂ ਇੱਥੇ ਤੁਹਾਨੂੰ ਦੁਕਾਨਾਂ ਆਮ ਹੀ ਮਿਲ ਜਾਣਗੀਆਂ। ਤੇ ਇੱਥੇ ਇਸੇ ਮਾਰਕੀਟ 'ਚ ਤੁਹਾਨੂੰ ਫੌਜੀਆਂ ਦੇ ਕੱਪੜੇ ਵਗੈਰਾ, ਜਿਵੇਂ ਮੱਛਰਦਾਨੀਆਂ ਹੋਈਆਂ, ਔਰ ਹਾਂ ਅਗਰ ਕਿਸੇ ਨੇ ਵਾਲਪੇਪਰ ਲੈਣਾ, ਉਹ ਵੀ ਤੁਹਾਨੂੰ ਇੱਥੇ ਦੋ ਤਿੰਨ ਦੁਕਾਨਾਂ ਹੈਗੀਆਂ, ਉਹ ਵੀ ਮਿਲ ਜਾਣਗੀਆਂ। ਪਰਫਿਊਮ ਦੀ ਇੱਕ ਰੇਹੜੀ ਆ ਗਈ। ਇੱਦਾਂ ਮਤਲਬ ਕਾਫੀ ਸਮਾਨ ਇੱਥੇ ਸਸਤਾ ਹੈ, ਕਹਿਣ ਤੋਂ ਭਾਵ ਕਿ ਮਿਕਸ ਵੈਰਾਈਟੀ ਹੈ। ਆ ਰੇਹੜੀ ਦੇਖੋ, ਚੱਲਦੀ ਫਿਰਦੀ ਰੇਹੜੀ ਹੈ ਤੇ ਇਹਨੇ ਸਾਰਾ ਕੁਝ ਇੱਥੇ ਪਰਫਿਊਮ ਵਗੈਰਾ ਹੀ ਰੱਖੇ ਹੋਏ ਨੇ। ਤਾਂ ਫਿਰ ਆਹ ਦੇਖੋ, ਫੇਰ ਇੱਕ ਤਰਪਾਲ ਦੀ ਦੁਕਾਨ ਆ ਗਈ। ਤਾਂ ਕਾਫੀ ਸਮਾਨ ਇੱਥੋਂ ਲੋਕ ਲੈ ਕੇ ਜਾਂਦੇ ਨੇ। ਤਾਂ ਇੱਦਾਂ ਮਤਲਬ ਕਾਫੀ ਸ਼ੋਪਸ ਨੇ ਇੱਥੇ। ਤਾਂ ਦੇਖੋ ਜੀ, ਅੱਗੇ ਹੁਣ ਆ ਜਿਵੇਂ ਬੂਟਾਂ ਦੀਆਂ ਆ ਗਈਆਂ, ਸੈਂਡਲ ਆ ਗਿਆ, ਬੱਚਿਆਂ ਦੇ ਕੱਪੜੇ ਆ ਗਏ, ਮੁੰਡਿਆਂ ਦੇ ਇੱਦਾਂ ਲੋਅਰਾਂ, ਟੀ-ਸ਼ਰਟਾਂ ਹੋਈਆਂ, ਇਹ ਸਭ ਸਮਾਨ ਇੱਥੇ ਜ਼ਿਆਦਾਤਰ ਤੁਹਾਨੂੰ ਲੁਧਿਆਣੇ ਵਿੱਚ ਕੱਪੜਾ ਹੀ ਦੇਖਣ ਨੂੰ ਮਿਲੇਗਾ, ਕਿਉਂਕਿ ਲੁਧਿਆਣੇ ਦਾ ਕੱਪੜਾ ਬਹੁਤ ਜ਼ਿਆਦਾ ਸਸਤਾ ਹੈ। ਤੇ ਘੰਟਾ ਘਰ ਮਾਰਕੀਟ ਰਿਟੇਲ ਦੀ ਮਾਰਕੀਟ ਹੈ ਤੇ ਜਿਹੜੀ ਇਸ ਦੇ ਨਾਲ ਪੈਂਦੀ ਹੈ ਗਾਂਧੀ ਨਗਰ ਮਾਰਕੀਟ ਔਰ ਅਕਾਲ ਮਾਰਕੀਟ, ਉਹ ਜੀ ਲੁਧਿਆਣੇ ਦੀਆਂ ਸਭ ਤੋਂ ਵੱਡੀਆਂ ਰੈਡੀਮੇਡ ਕੱਪੜਿਆਂ ਦੀਆਂ ਮਾਰਕੀਟਸ ਨੇ। ਉੱਥੋਂ ਲੋਕ ਕਾਫੀ ਕੱਪੜਾ ਹੋਲਸੇਲ ਵਿੱਚ ਦਿੰਦੇ ਨੇ। ਇੱਕ ਲੁਧਿਆਣੇ ਦੀ ਏਸੀ ਮਾਰਕੀਟ ਹੋਈ, ਇੱਥੇ ਵੀ ਤੁਹਾਨੂੰ ਲੇਡੀਜ਼ ਸੂਟ ਔਰ ਇੱਦਾਂ ਮਿਲ ਜਾਣਗੇ, ਜੈਂਟਸ ਕੱਪੜੇ। ਤੇ ਦੇਖੋ ਜੀ, ਸਾਹਮਣੇ ਰੇਲਵੇ ਸਟੇਸ਼ਨ ਦਾ ਕੰਮ ਚੱਲ ਰਿਹਾ ਹੈ। ਬਹੁਤ ਮਹੀਨੇ ਹੋ ਗਏ ਇੱਥੇ ਲੁਧਿਆਣੇ ਨੂੰ ਕਹਿ ਰਹੇ ਕਿ ਇੰਟਰਨੈਸ਼ਨਲ ਰੇਲਵੇ ਸਟੇਸ਼ਨ ਬਣਾਉਣ ਜਾ ਰਹੇ ਨੇ। ਤਾਂ ਇਸ ਕਰਕੇ ਜਿਹੜੀ ਨੰਗਲ ਤੋਂ ਅੰਮ੍ਰਿਤਸਰ ਵਾਲੀ ਟ੍ਰੇਨ ਆਉਂਦੀ ਹੈ ਨਾ, ਉਹ ਵੀ ਜੀ ਕਾਫੀ ਮਹੀਨਿਆਂ ਤੋਂ ਬੰਦ ਕੀਤੀ ਹੋਈ ਹੈ। ਤਾਂ ਕਾਫੀ ਮਹੀਨਿਆਂ ਤੋਂ ਇਹ ਵਾਲਾ ਇੱਥੇ ਰੇਲਵੇ ਜੰਕਸ਼ਨ ਦਾ ਲੁਧਿਆਣੇ ਵਿੱਚ ਕੰਮ ਚੱਲ ਰਿਹਾ ਏ। ਤਾਂ ਇੱਦਾਂ ਮਤਲਬ ਰੇਲਵੇ ਸਟੇਸ਼ਨ ਦੇ ਨਾਲ ਹੀ ਸਾਰੇ ਇਹ ਵਾਲੇ ਬਾਜ਼ਾਰ ਸ਼ੁਰੂ ਹੋ ਜਾਂਦੇ, ਜਿਵੇਂ ਮੰਨ ਲਓ ਘੰਟਾ ਘਰ ਬਾਜ਼ਾਰ ਹੈ, ਚੌੜਾ ਬਾਜ਼ਾਰ ਹੈ, ਬੁੱਕਸ ਮਾਰਕੀਟ ਹੈ। ਤਾਂ ਜੀ ਇੱਦਾਂ ਅਸੀਂ ਸਿੱਧੇ ਜਾ ਕੇ ਜਾ ਕੇ ਹੁਣ ਸਾਨੂੰ ਇੱਥੇ JMD city centre ਮਿਲ ਜਾਵੇਗਾ। ਮਤਲਬ ਲੁਧਿਆਣੇ ਦਾ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਆਹ ਵਾਲਾ ਮਾਲ ਹੈ ਤੇ ਇੱਥੇ ਤੁਹਾਨੂੰ ਕੱਪੜਾ ਵੀ ਹੋਲਸੇਲ ਵਿੱਚ ਮਿਲ ਜਾਵੇਗਾ। ਤੇ ਅੱਜ ਅਸੀਂ ਤੁਹਾਨੂੰ ਇੱਥੇ ਦਿਖਾਵਾਂਗੇ ਮਿਸ਼ਾ ਟੈਕਸ ਫੈਬ ਵਾਲਿਆਂ ਦਾ ਲੇਡੀਜ਼ ਸੂਟਾਂ ਦੀ ਹੋਲਸੇਲ ਦੁਕਾਨ। ਕਾਫੀ ਵੱਡੀ ਦੁਕਾਨ ਹੈ। ਇਹਨਾਂ ਭਾਜੀ ਦਾ ਆਪਣਾ ਚੈਨਲ ਵੀ ਹੈ ਮਿਸ਼ਾ ਟੈਕਸ ਫੈਬ ਕਰਕੇ, ਤੁਸੀਂ ਸਰਚ ਕਰ ਸਕਦੇ ਹੋ। ਤੇ ਮੈਂ ਉੱਥੇ ਗਈ ਸੀਗੀ ਉਹਨਾਂ ਨੂੰ ਪੁੱਛਣ ਕਿ ਤੁਹਾਡੀ ਸ਼ਾਪ ਤੇ ਆ ਕੇ ਮੈਂ ਵੀਡੀਓ ਬਣਾਉਂਗੀ, ਤਾਂ ਮੈਂ ਜਾਵਾਂਗੀ, ਤੁਸੀਂ ਵੇਟ ਕਰਿਓ। ਤਾਂ ਦੇਖੋ ਜੀ, ਅੰਦਰ ਐਵੇਂ ਬਹੁਤ ਜ਼ਿਆਦਾ ਇਹਨਾਂ ਦੀ ਮਤਲਬ ਕਾਫੀ ਸਸਤੀ ਦੁਕਾਨ ਹੈ ਇਹ ਵਾਲੀ। ਜਿਨ੍ਹਾਂ ਨੇ ਇਕੱਠਾ ਕੱਪੜਾ ਲੈਣਾ ਤਾਂ ਇੱਥੇ ਤੁਸੀਂ ਲੁਧਿਆਣੇ ਦੇ JMD city centre ਆ ਸਕਦੇ ਹੋ। ਤਾਂ ਦੇਖੋ ਜੀ, ਜਿਵੇਂ ਜਾਮਣੀ ਰੰਗ ਦੇ ਲਿਫਾਫੇ ਰੱਖੇ ਹੋਏ ਨੇ, ਸਭ ਇੱਥੇ ਕੱਪੜਾ ਖਰੀਦਿਆ ਹੋਇਆ ਹੈ ਜੀ। ਤਾਂ ਮਤਲਬ ਕਾਫੀ ਇਹਨਾਂ ਦਾ ਕੱਪੜਾ ਵੀ ਕਾਫੀ ਮਤਲਬ ਅੱਛਾ ਹੁੰਦਾ, ਕਾਫੀ ਸਸਤਾ ਮਿਲ ਜਾਂਦਾ ਅਗਰ ਕਿਸੇ ਨੇ ਦੁਕਾਨ ਵਾਸਤੇ ਜਾਂ ਵਿਆਹ ਸ਼ਾਦੀਆਂ ਵਾਸਤੇ ਕੱਪੜਾ ਲੈਣਾ। ਇਸ ਦੁਕਾਨ ਦੀ ਵੀਡੀਓ ਬਹੁਤ ਜਲਦੀ ਆਵੇਗੀ, ਤਾਂ ਪਲੀਜ਼ ਵੇਟ ਕਰਿਓ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਸ਼ੇਅਰ ਕਰਕੇ ਜਾਇਓ ਔਰ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਪਲੀਜ਼ ਸ਼ੇਅਰ ਕਰਿਆ ਕਰੋ। ਔਰ ਚਲੋ ਹੁਣ ਅਸੀਂ ਤੁਹਾਨੂੰ ਕਿਸੇ ਹੋਰ ਲੁਧਿਆਣੇ ਦੇ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।